ਬਾਈ ਇੱਕ ਹੋਰ ਮੈਂ ਬਹੁਤ ਵਧੀਆ ਚੀਜ਼ ਦੇਖੀ ਹੈ ਇੱਧਰ ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਤੇ ਭਗਵੰਤ ਮਾਨ ਦੀ ਫੋਟੋ। ਇੱਧਰ ਹਜੇ ਆਪਾਂ ਹਰਿਆਣੇ ਦੀ ਗੱਲ ਕਰ ਲਈਏ, ਇੱਧਰ ਮੋਦੀ ਜੀ ਦੀ ਫੋਟੋ ਲੱਗੀ ਹੋਈ ਆ। ਤੇ ਮੈਂ ਕਿਹਾ ਵੀ ਆਹ ਸ਼ਾਟ ਜ਼ਰੂਰ ਲੈਣਾ। ਆਹ ਦੇਖ ਲਓ ਤੁਸੀਂ, ਹੈਂ ਕਿਉਂ ਫਿਰ ਪੈਂਦੀ ਹੈ ਧੱਕ। ਆਹ ਹਰਿਆਣੇ ਦੀ ਬੱਸ ਆ ਜੀ, ਐਚ ਆਰ ਨੰਬਰ ਆ। ਤੇ ਆਪਾਂ ਉਂਝੋਂ ਪੰਜਾਬ ਵਾਲੇ ਕਹੀ ਜਾਂਦੇ ਆ ਕਿ ਭਗਵੰਤ ਮਾਨ ਦੀਆਂ ਪੰਜਾਬ ਰੋਡਵੇਜ਼ ਤੇ ਫੋਟੋਆਂ ਲੱਗੀਆਂ ਰਹਿੰਦੀਆਂ। ਇੱਧਰ ਹਰਿਆਣੇ ਵਾਲੇ ਵੀ ਘੱਟ ਨਹੀਂ, ਇਹ ਵੀ ਪੂਰੇ ਐਨ ਚੱਕੀ ਰੱਖਦੇ ਆ ਕੰਮ ਨੂੰ। ਬਾਈ ਆਹ ਦੇਖ ਲਓ ਤੁਸੀਂ ਹਨਾ, ਤੁਸੀਂ ਹਮੇਸ਼ਾ ਕਹਿੰਦੇ ਰਹਿੰਦੇ ਆ ਕਿ ਪੰਜਾਬ ਦੀਆਂ ਜਿਹੜੀਆਂ ਬੱਸਾਂ ਕਿ ਉਹ ਤੇ ਆਪਣੇ ਸੀਐਮ ਸਾਹਿਬ ਦੀ ਫੋਟੋ ਲੱਗੀ ਹੁੰਦੀ ਆ। ਤੇ ਮੈਂ ਅੱਜ ਦਿੱਲੀ ਆ ਰਿਹਾ ਸੀਗਾ, ਮੈਂ ਰਾਹ ਦੇ ਵਿੱਚ ਹਰਿਆਣਾ ਰੋਡਵੇਜ਼ ਦੀਆਂ ਜਿਹੜੀਆਂ ਬੱਸਾਂ ਸੀਗੀਆਂ ਉਹ ਤੇ ਮੋਦੀ ਜੀ ਦੀ ਫੋਟੋ ਦੇਖੀ। ਹੁਣ ਮੈਂ ਦਿੱਲੀ ਦੇ ਵਿੱਚ ਸੀਗਾ, ਜਿਹੜੀਆਂ ਦਿੱਲੀ ਦੀਆਂ ਬੱਸਾਂ ਉਹ ਤੇ ਆਹ ਦੇਖੋ ਜੀ, ਆਹ ਨੇ ਕੇਜਰੀਵਾਲ ਸਾਹਿਬ। ਔਰ ਇਹਨਾਂ ਦਾ ਮੈਨੂੰ ਪਤਾ ਨਹੀਂ ਹੈ ਕੌਣ ਹੈ ਕੌਣ ਨਹੀਂ, ਇਹ ਨਵਾਂ ਹੀ ਚਿਹਰਾ ਦੇਖ ਰਿਹਾ ਮੈਂ। ਪਰ ਆਹ ਚਿਹਰਾ ਤਾਂ ਚਲੋ ਸਾਨੂੰ ਪਤਾ ਹੀ ਹੈ ਵੀ ਇਹ ਸਾਡੇ ਝਾੜੂ ਵਾਲੇ ਨੇ, ਜਿਹੜੇ ਕਿ ਦੋ ਵਾਰ ਸਰਕਾਰ ਬਣਾ ਚੁੱਕੇ ਨੇ ਦਿੱਲੀ ਦੇ ਵਿੱਚ। ਤੇ ਬਾਈ ਇਹ ਟ੍ਰੈਂਡ ਹੀ ਚੱਲਦਾ, ਇਹ ਇਕੱਲਾ ਪੰਜਾਬ 'ਚ ਨਹੀਂ ਚੱਲਦਾ ਹੈਗਾ। ਜੇ ਸੋਚਦੇ ਹੋਵੋਗੇ ਕਦੇ ਪੰਜਾਬ ਤੋਂ ਬਾਹਰ ਨਿਕਲ ਕੇ ਦੇਖੋ, ਹਰਿਆਣੇ ਦੇ ਵਿੱਚ ਮੋਦੀ ਚੱਲਦਾ ਤੇ ਦਿੱਲੀ ਦੀਆਂ ਬੱਸਾਂ ਤੇ ਕੇਜਰੀਵਾਲ ਚੱਲਦਾ। ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਦਿੱਲੀ ਦੀਆਂ ਸੜਕਾਂ ਤੇ ਜਾਮ ਬਹੁਤ ਚੱਲਦਾ, ਇਹ ਵੀ ਇੱਕ ਬਹੁਤ ਵੱਡਾ ਵਿਸ਼ਾ ਆ। ਤੁਸੀਂ ਹੁਣ ਗਰਾਊਂਡ ਰਿਐਲਿਟੀ ਆਪ ਦੇਖ ਲਓ। ਇਹ ਸਿਸਟਮ ਨਹੀਂ ਲੋਡ ਹੋ ਸਕਦਾ ਦਿੱਲੀ ਦੇ ਵਿੱਚ ਜਿਹੜਾ ਜਾਮ ਵਾਲਾ ਕਦੇ ਵੀ, ਜਿੰਨੇ ਮਰਜ਼ੀ ਪੁਲ ਬਣ ਜਾਣ, ਜਿੰਨੀਆਂ ਮਰਜ਼ੀ ਸੜਕਾਂ ਬਣ ਜਾਣ। ਉਹ ਦੇਖੋ ਕਿੱਥੇ ਕੱਟ ਫਸਾਈ ਬੈਠਾ, ਉਹ ਗੱਭੇ ਬੱਸ ਅੜਾਈ ਬੈਠਾ। ਇੱਧਰ ਟ੍ਰੈਫਿਕ ਨੂੰ ਜੇ ਕਿਤੇ ਕੋਈ ਮਰੀਜ਼ ਵਗੈਰਾ ਹੋਵੇ ਉਹ ਤਾਂ ਗੱਭੇ ਹੀ ਵਿਚਾਰਾ ਫਸ ਜਾਵੇ। ਉਹ ਅੱਜ ਦੀ ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ।